ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਸੱਚਖੰਡ ਵਸੈ ਨਿਰੰਕਾਰ। ਤੋ ਸੱਚਖੰਡ is not a physical place in the cloud somewhere ਕਿ ਉੱਥੇ ਸੱਚਖੰਡ ਹੈ, ਉੱਥੇ ਜਤ ਦੇਖਾਂ ਤਤ ਤੂੰ। ਹੁਣ ਸਾਰੇ ਪਾਸੇ ਸੱਚਖੰਡ ਹੀ ਸੱਚਖੰਡ ਹੈ। ਜਿਹਨੂੰ ਇੱਕ ਓੰਕਾਰ ਹੀ ਦਿਖ ਰਿਹਾ, ਉਹਦੇ ਲਈ ਸੱਚਖੰਡ ਹੀ ਹੈ ਨਾ। ਅਸੀਂ ਕਹਿੰਦੇ ਹਾਂ ਸੱਚਖੰਡ ਰੱਬ ਦਾ ਘਰ ਹੈ। ਤੇ ਜਿਹਨੂੰ ਹਰ ਥਾਂ ਹੀ ਰੱਬ ਦਿਖਾਈ ਦੇ ਰਿਹਾ ਹੈ, ਆਪਣੇ ਅੰਦਰ ਵੀ, ਗਵਾਂਢੀਆਂ ਅੰਦਰ ਵੀ, ਹਰ ਕਿਸੇ 'ਚ, ਐਵਰੀਵੇਅਰ ਐਟ ਆਲ ਟਾਈਮਸ, ਉਹ ਸੱਚਖੰਡ 'ਚ ਹੈ। ਹੁਣ ਦੇਖੋ, ਇੱਥੇ ਪੌੜੀ ਖਤਮ ਨਹੀਂ ਸੀ ਹੋਈ ਪਿਛਲੀ ਕਰਮ ਖੰਡ ਵਾਲੀ, ਕੰਟੀਨਿਊਅਸ ਹੈ। These states of mind, they are simultaneously working within, ਸਾਡੇ ਅੰਦਰ ਨੇ। ਤੋ ਜਦੋਂ ਅਸੀਂ ਸ਼ਰਮ ਕਰਦੇ ਹਾਂ, ਮਿਹਨਤ ਕਰਦੇ ਹਾਂ, ਅੰਦਰ ਰੱਬੀ ਗੁਣ ਲੈ ਕੇ ਆਉਂਦੇ ਹਾਂ। ਰੱਬੀ ਗੁਣ ਕਿਹੜੇ? ਕੰਪੈਸ਼ਨ, ਕੰਟੈਂਟਮੈਂਟ। ਜਦੋਂ ਇਹ ਸਾਡੇ ਅੰਦਰ ਆਉਂਦੇ ਆ, ਫਿਰ ਅੰਦਰ ਬਿਊਟੀ ਬਣਦੀ, ਤਾਂ ਕਿ ਰੂਪ ਨਾ ਕਥਨੇ ਜਾਏ। ਫਿਰ ਉਹ ਕਰਮ ਵਰਸ ਰਿਹਾ ਅੰਦਰ, ਉੱਥੇ ਵਿਕਾਰਾਂ ਦਾ ਜ਼ੋਰ ਨਹੀਂ। ਸੋ ਜਿੱਦਾਂ ਜਿੱਦਾਂ ਵਿਕਾਰ ਖਤਮ ਹੁੰਦੇ ਜਾਂਦੇ, ਫਿਰ ਅਸੀਂ ਲੁੱਟੇ ਪੁੱਟੇ ਨਹੀਂ ਜਾਂਦੇ। We don't die, ਨਾ ਮਰੇ ਨਾ ਠਾਗੇ ਜਾਏ। ਜਦੋਂ ਅਸੀਂ ਇਸ ਪ੍ਰੋਸੈਸ 'ਚ ਅੱਗੇ ਵਧਦੇ ਹਾਂ, ਫਿਰ ਅਸੀਂ ਇਸ ਸਟੇਟ ਤੇ ਪਹੁੰਚਦੇ ਹਾਂ ਜਿਹਨੂੰ ਕਿਹਾ ਸੱਚਖੰਡ। ਸੱਚ is eternal, which never goes, ਜਿਹੜਾ ਜਾਂਦਾ ਨਹੀਂ ਕਿਤੇ। ਨਿਰੰਕਾਰ is the Lord, powered with the continuous grace. ਕਰਮ ਖੰਡ, ਰੱਬੀ ਕਰਮ, ਰੱਬੀ ਮਿਹਰ ਦੀ ਪਾਵਰ ਦੇ ਨਾਲ the mind reaches the state Sachkhand within. ਅਸੀਂ ਆਪਣੇ ਅੰਦਰ ਸੱਚਖੰਡ 'ਚ ਪਹੁੰਚ ਜਾਂਦੇ ਹਾਂ, ਉਹ ਸਟੇਟ ਆਫ ਮਾਈਂਡ 'ਚ ਜਾ ਕੇ ਟਿਕ ਜਾਂਦੇ ਹਾਂ where resides eternally the one Lord, ਜਿੱਥੇ ਆਦ ਸੱਚ ਜੁਗਾਦ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ, ਜਿੱਥੇ ਉਹਦੇ ਤੋਂ ਇਲਾਵਾ ਕੁਝ ਹੋਰ ਹੈ ਹੀ ਨਹੀਂ। ਹੁਣ ਨਾ ਕੋ ਦੁਸ਼ਮਣ ਦੋਖੀਆ ਨਾਹੀ ਕੋ ਮੰਦਾ। ਹੁਣ ਨਾ ਕੋਈ ਦੁਸ਼ਮਣ ਦਿਖਾਈ ਦਿੰਦਾ ਹੈ, ਨਾ ਕੋਈ ਦੋਖੀ ਦਿਖਾਈ ਦਿੰਦਾ ਹੈ, ਨਾ ਕੋ ਬੈਰੀ ਨਹੀਂ ਬੇਗਾਨਾ। It's not easy. ਇਸ ਇਹ ਪ੍ਰੋਸੈਸ ਹੈ। ਸ੍ਰੀ ਜਪਜੀ ਸਾਹਿਬ ਪਹਿਲੀ ਪੌੜੀ ਪਹਿਲੇ ਸ਼ਲੋਕ ਤੋਂ ਲੈ ਕੇ it's all interconnected. It's all the process of that inner enlightenment where you reach Sachkhand, ਜਿੱਥੇ ਤੁਸੀਂ ਸੱਚਖੰਡ 'ਚ ਪਹੁੰਚਣਾ, ਮਰ ਕੇ ਨਹੀਂ। ਮਰਨਾ ਹੈ ਉਹ ਵਿਕਾਰਾਂ ਵੱਲੋਂ। ਜਿੱਦਾਂ ਜਿੱਦਾਂ ਵਿਕਾਰ ਖਤਮ ਹੋ ਗਏ, ਅਸੀਂ ਸੱਚਖੰਡ 'ਚ ਪਹੁੰਚ ਗਏ। ਤਾਂ ਫਿਜ਼ੀਕਲ ਡੈਥ ਦੀ ਤਾਂ ਗੱਲ ਹੀ ਨਹੀਂ। ਫਿਜ਼ੀਕਲੀ ਜਦੋਂ ਤੁਸੀਂ ਮਰ ਜਾਂਦੇ, ਸਾਰੇ ਸੱਚਖੰਡ ਹੀ ਜਾਂਦੇ, ਸਾਰੇ ਸਵਰਗਵਾਸੀ ਹੀ ਹੁੰਦੇ ਆ, ਕਿਉਂਕਿ ਮਰਿਆ ਹੋਇਆ ਬੰਦਾ ਕਿਸੇ ਨਾਲ ਨਫ਼ਰਤ ਨਹੀਂ ਕਰਦਾ, ਨੈਵਰ ਹੇਟਸ ਐਨੀਵਨ। ਮਰਿਆ ਹੋਏ ਬੰਦੇ ਨੂੰ ਕੋਈ ਚਿੰਤਾ ਨਹੀਂ ਹੈ, ਜਿਉਂਦੇ ਬੰਦੇ ਨੂੰ ਚਿੰਤਾ ਹੈ। And when you are living in worries, you are in hell. ਤੁਸੀਂ ਨਰਕ 'ਚ ਹੋ। When you are living in hatred, you are living in hell. ਤਾਂ ਹੈਵਨ ਇੱਥੇ ਕ੍ਰੀਏਟ ਕਰਨਾ ਹੈ। ਸੱਚਖੰਡ ਕ੍ਰੀਏਟ ਹੁੰਦਾ ਹੈ ਉਸ ਮਾਈਂਡ ਦੇ ਅੰਦਰ ਜਿਹੜਾ ਸਬਮਿਟਡ ਹੈ, continuously was working on self improvement. ਜਦੋਂ ਉਹ ਇੰਪਰੂਵਮੈਂਟ ਦਾ ਸ਼ਿਖਰ ਹੈ, that's the destination of that self improvement, ਜਿੱਥੇ ਸੱਚਖੰਡ ਹੈ, ਜਿੱਥੇ ਕੇਵਲ ਇੱਕ ਰੱਬ ਹੀ ਹੈ। ਅਗਲੀ ਪੰਕਤੀ ਨਾਲ ਬੋਲਿਓ ਜੀ, ਕਰ ਕਰ ਵੇਖੈ ਨਦਰ ਨਿਹਾਲ।
ਇਹ ਸੱਚਖੰਡ ਉੱਥੇ ਹੈ ਜਿੱਥੇ ਅਸੀਂ ਕਰਦੇ ਹਾਂ ਲਗਾਤਾਰ ਉਸ ਰੱਬੀ ਹੁਕਮ ਤੇ ਅਮਲ ਕਰੀ ਜਾਂਦੇ ਹਾਂ, ਉਸ ਨੂੰ ਅਮਲ ਵਿੱਚ ਲਿਆ ਕੇ ਅਮਲ ਕਰ ਕਰਕੇ ਵੇਖਦੇ ਹਾਂ, ਰੀਅਲਾਈਜ਼ ਕਰਦੇ ਹਾਂ, ਲੱਭ ਲੈਂਦੇ ਹਾਂ ਉਸ ਰੱਬ ਨੂੰ ਅੰਦਰ। ਫਿਰ ਉਹਦੀ ਨਜ਼ਰ ਦੇ ਨਾਲ ਨਿਹਾਲ ਹੋ ਜਾਂਦੇ ਹਾਂ, ਅੰਦਰੋਂ ਖੁਸ਼ੀ, ਅੰਦਰ ਇਲੇਸ਼ਨ ਆਉਂਦੀ ਹੈ। See here, internalizing, exercising the divine voice of conscience, ਉਸ ਰੱਬੀ ਹੁਕਮ ਨੂੰ ਜੋ ਸਾਡੇ ਅੰਦਰ ਬੋਲ ਰਿਹਾ ਹੈ, the voice of conscience, voice of God, ਕੁਝ ਵੀ ਕਹਿ ਲਓ। We find the Lord within, ਅਸੀਂ ਉਸ ਰੱਬ ਨੂੰ ਅੰਦਰ ਪਾ ਲੈਂਦੇ ਹਾਂ, ਵੇਖੈ, ਲੱਭ ਲੈਂਦੇ ਹਾਂ, and lives in peace, ਨਿਹਾਲ ਹੋ ਜਾਂਦੇ ਹਾਂ। ਅਗਲੀ ਪੰਕਤੀ ਨਾਲ ਬੋਲਿਓ ਜੀ, ਤਿੱਥੈ ਖੰਡ ਮੰਡਲ ਵਰ ਭੰਡ। ਖੰਡ ਹੁੰਦੇ ਛੋਟੇ ਛੋਟੇ ਹਿੱਸੇ, ਇਹ ਹਿੰਦੀ ਸੰਸਕ੍ਰਿਤ ਦਾ ਵਰਡ ਹੈਗਾ ਆ, ਕਿਸੇ ਚੀਜ਼ ਕੋ ਤੋੜ ਦੇਣਾ, ਅਲੱਗ-ਅਲੱਗ ਖੰਡ, ਅਲੱਗ-ਅਲੱਗ ਚੈਪਟਰਸ, ਛੋਟੇ ਛੋਟੇ ਟੁਕੜਿਆਂ ਵਿੱਚ। ਮੰਡਲ, ਦੋ ਚਾਰ ਖੰਡਾਂ ਨੂੰ ਜੋੜੋਗੇ ਤੇ ਮੰਡਲ ਬਣ ਜਾਂਦੇ ਆ, ਅਲੱਗ-ਅਲੱਗ ਮੰਡਲ ਨੇ। ਬ੍ਰਹਿਮੰਡ ਪੂਰਾ ਜੋ ਯੂਨੀਵਰਸ ਹੈ, ਸੋ ਅਲੱਗ-ਅਲੱਗ ਪਾਰਟ। ਤੋਂ ਖੰਡ ਮੰਡਲ ਵਰਭੰਡ ਮੀਨਸ ਆਲ ਦਾ ਐਂਟਾਇਰਿਟੀ, ਜਿਹੜੀ ਪੂਰੀ ਐਂਟਾਇਰਿਟੀ ਹੈ, ਪੂਰਾ ਸਾਰਾ ਕੁਝ ਹੀ, ਸਮੁੱਚਾ ਜਿਹਨੂੰ ਪੰਜਾਬੀ ਚ ਕਹਿਤਾ ਜਾਂਦਾ। ਤੋ ਸਾਡਾ ਜਿਹੜਾ ਸਾਰਾ ਹੀ ਸਮੁੱਚਾ ਅੰਦਰਲਾ ਸੰਸਾਰ ਹੈ, all those small and big thoughts, emotions, feelings, ਸਭ ਕੁਝ ਜਿਹੜਾ ਮੇਰੇ ਅੰਦਰ ਦਾ ਹੈ, ਸੁਰਤ, ਮਤ, ਮਨ, ਬੁੱਧ, ਸਾਰਾ ਕੁਝ ਹੀ ਉਸ ਰੱਬੀ ਹੁਕਮ ਨੂੰ ਸਮਰਪਿਤ ਹੋ ਜਾਂਦਾ। ਉੱਥੇ ਕੇਵਲ ਇੱਕ ਪ੍ਰਮਾਤਮਾ ਵੱਲ ਹੀ ਧਿਆਨ ਰਹਿ ਜਾਂਦਾ ਹੈ, ਕਿਸੇ ਹੋਰ ਚੀਜ਼ ਵੱਲ ਨਹੀਂ। Every part of such divine consciousness, Sachkhand, is absorbed in divine love. ਉਹ ਰੱਬੀ ਪਿਆਰ ਦੇ ਵਿੱਚ, ਉਹਦੇ ਹੁਕਮ ਵਿੱਚ ਸਮਾਇਆ ਰਹਿੰਦਾ ਹੈ। ਅਗਲੀ ਪੰਕਤੀ ਨਾਲ ਬੋਲਿਓ ਜੀ, ਜੇ ਕੋ ਕਥੈ ਤਾ ਅੰਤ ਨ ਅੰਤ। ਇਹਦਾ ਅੰਤ ਕੋਈ ਕਹਿ ਨਹੀਂ ਸਕਦਾ ਕਿ ਕਿੱਥੇ ਹੈ, ਕਿਵੇਂ ਹੈ, ਇਹ ਤਾਂ ਉੱਥੇ ਪਹੁੰਚ ਕੇ ਹੀ ਹੈ। ਜਦੋਂ ਅਸੀਂ ਆਪ ਇਸ ਜਰਨੀ ਨੂੰ ਅੰਡਰਟੇਕ ਕਰਕੇ ਉਸ ਡੈਸਟੀਨੇਸ਼ਨ ਤੇ ਪਹੁੰਚਦੇ ਹਾਂ, ਸੱਚਖੰਡ ਵਸੈ ਨਿਰੰਕਾਰ। ਇਹ ਅੰਤ, ਇਹਦਾ ਐਂਡ ਅਸੀਂ ਕਹਿ ਕੇ ਨਹੀਂ ਲੈ ਸਕਦੇ। ਜਿਵੇਂ ਗੁਰਬਾਣੀ 'ਚ ਫਰਮਾਨ ਹੈ ਨਾ, ਗੂੰਗੇ ਕੀ ਮਠਿਆਈ, ਹਰ ਗੁਣ ਕਹਤੇ ਕਹਿਣ ਨਾ ਜਾਈ, ਜਿਉ ਗੂੰਗੇ ਕੀ। ਹੁਣ ਗੂੰਗੇ ਨੂੰ ਤੁਸੀਂ ਮਠਿਆਈ ਖਵਾ ਦਿੱਤੀ, ਉਹਨੂੰ ਬੋਲੋ ਕਿ ਦੱਸ ਕਿਹੋ ਜਿਹਾ ਸਵਾਦ ਹੈ, ਹੀ ਕਾਂਟ ਸੇ, ਹੀ ਕਾਂਟ ਅਟਰ ਅ ਵਰਡ। ਕਹਿਤ ਕਬੀਰ ਗੂੰਗੇ ਗੁੜ ਖਾਇਆ, ਪੁੱਛੇ ਤੇ ਕਿਆ ਕਹੀਏ। ਕਬੀਰ ਜੀ ਕਹਿੰਦੇ ਜੇ ਗੂੰਗਾ ਬੰਦਾ ਗੁੜ ਖਾ ਲੇ ਤੇ ਉਹਨੂੰ ਪੁੱਛੋ ਕਿ ਕਿਹੋ ਜਿਹਾ ਸਵਾਦ, ਉਹ ਕੀ ਦੱਸੇਗਾ? ਉਹ ਨਹੀਂ ਦੱਸ ਸਕਦਾ। So it's about reaching over there. It's a metaphor. ਇਹ ਨਹੀਂ ਕਿ ਗੁੜ ਖਵਾਓ ਗੂੰਗੇ ਨੂੰ ਤੁਹਾਨੂੰ ਪੁੱਛੋ, it's a metaphor ਕਿ ਤੁਸੀਂ ਉੱਥੇ ਪਹੁੰਚ ਜਾਂਦੇ ਹੋ। It can not be described in words. ਇਹਨੂੰ ਸ਼ਬਦਾਂ ਵਿੱਚ, ਅੱਖਰਾਂ ਵਿੱਚ ਬਿਆਨ ਨਹੀਂ ਕੀਤਾ ਜਾਂਦਾ। No one can say, think or comprehend an end to such graceful state of mind. ਉੱਥੇ ਅੰਤ ਨਹੀਂ ਹੁੰਦਾ ਜਿੱਥੇ ਸੱਚਖੰਡ ਹੈ, ਜਿੱਥੇ ਕਰਮ ਖੰਡ ਹੈ, ਜਿੱਥੇ ਸ਼ਰਮ ਕਰਕੇ ਅਸੀਂ ਪਹੁੰਚ ਰਹੇ ਹਾਂ, ਮਿਹਨਤ ਕਰਕੇ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਤਿੱਥੈ ਲੋ ਲੋ ਆਕਾਰ।
ਲੋ ਸਾਨੂੰ ਪਤਾ, ਪੰਜਾਬੀ ਚ ਕਹਿੰਦੇ ਨੇ ਰੋਸ਼ਨੀ ਨੂੰ, ਚਾਨਣ ਨੂੰ। ਲੋ is light, ਐਨਲਾਈਟਨਮੈਂਟ ਹੈ ਅੰਦਰ। ਉੱਥੇ ਹੁਣ ਲੋ ਹੀ ਹੈ, ਕੇਵਲ ਚਾਨਣ ਹੀ ਚਾਨਣ ਹੈ। ਉੱਥੇ ਹੋਰ ਕੋਈ ਆਕਾਰ ਨਹੀਂ, ਹੋਰ ਕੋਈ ਸ਼ੇਪ ਨਹੀਂ, ਸਿਰਫ ਰੋਸ਼ਨੀ ਹੀ ਸ਼ੇਪ ਲੈ ਰਹੀ ਹੈ। ਅੰਦਰ ਚਾਨਣ ਹੀ ਚਾਨਣ ਹੋ ਗਿਆ। ਹੁਣ ਗੁਰੂ ਨਾਨਕ ਪਾਤਸ਼ਾਹ ਗੁਰਪੁਰਬ ਆ ਰਿਹਾ, ਅਸੀਂ ਸਾਰੇ ਨਹੀਂ ਗਾਉਂਦੇ ਫਿਰਨਾ, ਸਤਿਗੁਰੂ ਨਾਨਕ ਪ੍ਰਗਟਿਆ ਮਿੱਟੀ ਧੁੰਦ ਜੱਗ ਚਾਨਣ ਹੋਆ। ਗੁਰੂ ਨੂੰ ਪ੍ਰਗਟ ਕਿੱਥੇ ਕਰਨਾ ਹੈ? ਆਪਣੇ ਅੰਦਰ। ਧੁੰਦ ਤਾਂ ਅਜੇ ਵੀ ਬਾਹਰ ਪੈਂਦੀ ਹੈ। ਜੇ ਕੋਈ ਕਹੇ ਜੀ ਗੁਰੂ ਨਾਨਕ ਪ੍ਰਗਟ ਹੋਏ, ਬਾਹਰਲੀ ਧੁੰਦ ਮਿਟ ਗਈ। So it's not about outer fog, the inner fog. ਇੱਥੇ ਮੈਂਟਲ ਫੌਗ ਜਿਹੜੀ ਸਾਡੇ ਅੰਦਰ ਵਿਕਾਰਾਂ ਦੀ ਧੁੰਦ ਜਿਹੜੀ ਸਾਨੂੰ ਦੇਖਣ ਹੀ ਨਹੀਂ ਦੇ ਰਹੀ। ਕਿਸੇ ਵੀ ਬੰਦੇ ਨੂੰ ਅਸੀਂ ਵਿਕਾਰਾਂ ਦੀ ਲੈਂਸ ਨਾਲ ਹੀ ਦੇਖ ਰਹੇ ਹਾਂ, ਇਹ ਵੀ ਮਾੜਾ, ਉਹ ਵੀ ਮਾੜਾ, ਸਾਡੀ ਹੋਰ ਹੀ ਲੈਂਸ ਚੱਲ ਰਹੀ ਹੈ। ਹਰ ਚੀਜ਼ ਪ੍ਰਤੀ ਸਾਡਾ ਨਜ਼ਰੀਆ ਹੀ ਗਲਤ ਹੋਇਆ ਪਿਆ। ਇਹ ਫੌਗ ਮਿਟ ਜਾਂਦੀ, ਚਾਨਣ ਹੋ ਜਾਂਦਾ। ਤਿੱਥੇ ਲੋ ਲੋ ਆਕਾਰ ਸੱਚ ਸੱਚ ਖੰਡ, the state of mind Sachkhand ਜਿਹੜਾ ਹੈ, is fully immersed in the light of divine wisdom. ਉਸ ਰੱਬੀ ਗਿਆਨ ਦੇ ਰੋਸ਼ਨੀ ਚਾਨਣ ਦੇ ਵਿੱਚ ਐਨ ਸਰਾਬੋਰ ਹੋ ਕੇ ਰਹਿੰਦਾ। ਅਗਲੀ ਪੰਕਤੀ ਨਾਲ ਬੋਲਿਓ ਜੀ, ਜਿਵ ਜਿਵ ਹੁਕਮ ਤਿਵੈ ਤਿਵ ਕਾਰ। ਤੇ ਜਿੱਥੇ ਸਿਰਫ ਰੱਬੀ ਹੁਕਮ ਹੀ ਹੋਵੇ, ਹੋਰ ਕੁਝ ਬਚਿਆ ਹੀ ਨਾ ਹੋਵੇ, ਜਿੱਥੇ ਚਾਨਣ ਹੀ ਚਾਨਣ ਹੈ, ਜਿੱਥੇ ਸਿਰਫ ਨਾਨਕ ਹੀ ਨਾਨਕ ਹੈ, ਉੱਥੇ ਸਿਰਫ ਉਹਦਾ ਹੀ ਹੁਕਮ ਚੱਲਣਾ ਹੈ। ਜਿਵੇਂ ਜਿਵੇਂ ਉਹ ਹੁਕਮ ਕਰਦਾ, ਉਵੇਂ ਉਵੇਂ ਅਸੀਂ ਕਾਰ ਕਰਦੇ ਹਾਂ। ਕਾਰ ਕੰਮ, ਐਕਸ਼ਨਸ, ਫਿਰ ਉਹੀ ਐਕਸ਼ਨ ਹੁੰਦੇ ਨੇ, ਉਹੀ ਕੰਮ ਹੁੰਦੇ ਨੇ ਜਿਹੜੇ ਉਸ ਰੱਬੀ ਹੁਕਮ ਵਿੱਚ ਨੇ। ਉਸ ਤੋਂ ਬਾਹਰ ਕੁਝ ਰਹਿ ਹੀ ਨਹੀਂ ਗਿਆ, ਕੋਈ ਡਾਰਕਨੈਸ ਰਹੀ ਨਹੀਂ। Everything is clear, is enlightened. ਲੋ ਲੋ ਆਕਾਰ, ਅੰਦਰ ਕੇਵਲ ਰੋਸ਼ਨੀ ਚਾਨਣ ਹੈ ਉਸ ਰੱਬੀ ਗਿਆਨ ਦਾ। ਜਿਵ ਐਜ਼ ਪਰ ਹੁਕਮ ਹੁੰਦਾ, the divine will, car, work, act. It, it acts only in accordance with the instructions, the hukam from the inner divine, the state of mind which reaches the Sachkhand. ਉਸ ਰਿਆਲ ਦੇ ਵਿੱਚ, ਉਸ ਸਟੇਟ ਆਫ ਮਾਈਂਡ ਦੇ ਵਿੱਚ ਅਸੀਂ ਸਿਰਫ ਉਹੀ ਕਰਦੇ ਹਾਂ ਜੋ ਰੱਬੀ ਹੁਕਮ ਹੈ। And remember, the very first question of Japji Sahib, the very first pauri was this: ਕਿਵ ਸਚਿਆਰਾ ਹੋਈਐ ਕਿਵ ਕੂੜੈ ਤੁੱਟੈ ਪਾਲ, ਹੁਕਮ ਰਜ਼ਾਈ ਚੱਲਣਾ ਨਾਨਕ ਲਿਖਿਆ ਨਾਲ। So we are approaching at the end of Sri Japji Sahib. ਉਹੀ ਚੀਜ਼ ਚੱਲ ਰਹੀ ਹੈ, ਰੱਬੀ ਹੁਕਮ ਦੇ ਵਿੱਚ ਹੀ ਸਭ ਕੁਝ ਹੁੰਦਾ ਰਹੇਗਾ ਜਦੋਂ ਅਸੀਂ ਖੁਦ ਨੂੰ ਸੌਂਪ ਦਵਾਂਗੇ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਵੇਖੈ ਵਿਗਸੈ ਕਰ ਵਿਚਾਰ। ਹੁਣ ਜਦੋਂ ਅਸੀਂ ਆਪਣੇ ਅੰਦਰ ਵੇਖਦੇ ਹਾਂ ਕੋਈ ਐਸਾ ਸਟੇਟ ਆਫ ਮਾਈਂਡ ਜਿਹੜਾ ਸੱਚਖੰਡ ਤਾਂ ਹੈ, ਜਿੱਥੇ ਕੇਵਲ ਇੱਕ ਪ੍ਰਮਾਤਮਾ ਵੱਲ ਹੀ ਧਿਆਨ ਹੈ, ਹੋਰ ਕਿਸੇ ਪਾਸੇ ਨਹੀਂ, ਕੋਈ ਦੁਸ਼ਮਣ ਨਹੀਂ, ਕੋਈ ਦੋਖੀ ਨਹੀਂ, ਕੋਈ ਲਾਲਚ ਨਹੀਂ, ਕੋਈ ਝੂਠ ਨਹੀਂ, ਕੋਈ ਫਰੇਬ ਨਹੀਂ, ਕੇਵਲ ਇੱਕ ਰੱਬ ਹੀ ਰੱਬ ਹੈ। ਸੱਚਖੰਡ ਵਸੈ ਨਿਰੰਕਾਰ, ਸਾਰਾ ਫੋਕਸ ਹੀ ਉਹਦੇ ਤੇ ਹੈ। ਫਿਰ ਸਿਰਫ ਉਹਨੂੰ ਹੀ ਵੇਖਿਆ ਜਾਂਦਾ ਹੈ, ਉਹਨੂੰ ਵੇਖ ਕੇ, ਉਹਨੂੰ ਫੋਲੋ ਕਰਕੇ ਫਿਰ ਵਿਗਾਸ, ਅੰਦਰ ਖੁਸ਼ੀਆਂ, ਆਨੰਦ, ਸੈਲੀਬ੍ਰੇਸ਼ਨਸ, ਫਲਰਿਸ਼ ਅਸੀਂ ਅੰਦਰੋਂ ਕਰਦੇ ਹਾਂ by contemplating that divine hukam. The the mind In Sachkhand flourishes by following the Lord within. ਮੈਂ ਫੇਰ ਕਹਿ ਦੇਵਾਂ, ਅਸੀਂ ਨਾਰਮਲੀ ਆਪਣੀ ਗੱਲਬਾਤ ਵਿੱਚ ਸੱਚਖੰਡ ਕਹਿਤਾ ਕਿ ਕੋਈ ਸਵਰਗ ਜਿਹੜਾ ਮਰਨ ਤੋਂ ਬਾਅਦ ਹੈ। ਸੱਚਖੰਡ as per Guru Nanak in Japji Sahib is a state of mind where you are focused only on one thing. ਰੱਬੀ ਹੁਕਮ, ਪਰਮਾਤਮਾ ਤੇ ਫੋਕਸ ਹੋ ਗਿਆ, ਜਿੱਥੇ ਕੇਵਲ ਚਾਨਣ ਹੀ ਚਾਨਣ, ਹਨੇਰਾ ਹੈ ਹੀ ਨਹੀਂ ਕੋਈ। ਉਹੋ ਜਿਹਾ ਜਿਹੜਾ ਮਨ ਹੈ, it flourishes continuously contemplating on the divine ਹੁਕਮ। ਉਸ ਰੱਬੀ ਹੁਕਮ ਤੇ ਅਮਲ ਕਰਦਾ ਹੋਇਆ ਹਮੇਸ਼ਾ ਵਿਗਾਸ 'ਚ ਰਹਿੰਦਾ ਹੈ, ਖੁਸ਼ ਰਹਿੰਦਾ ਹੈ, ਆਨੰਦ ਮਾਣਦਾ ਹੈ। ਅਗਲੀ ਪੰਕਤੀ ਮੇਰੇ ਨਾਲ ਬੋਲੋ ਜੀ, ਨਾਨਕ ਕਥਨਾ ਕਰੜਾ ਸਾਰ। ਬਹੁਤ ਔਖਾ ਹੈ ਕਹਿਣ 'ਚ, ਜੇ ਸੋਚੋ ਕਿ ਕਹਿ ਕੇ ਇੱਥੇ ਪਹੁੰਚ ਜਾਵਾਂਗੇ ਤੇ ਬੜਾ ਔਖਾ ਹੈ। It's easier said than done. ਕਹਿ ਤਾਂ ਲਿਆ ਕਿ ਜਿੱਥੇ ਕੇਵਲ ਰੱਬ ਹੀ ਰੱਬ ਹੈ, ਜਿੱਥੇ ਹੋਰ ਕਿਸੇ ਪਾਸੇ ਧਿਆਨ ਹੀ ਨਹੀਂ, ਜਿੱਥੇ ਕੋਈ ਵਿਕਾਰ ਨਹੀਂ, ਲਾਲਚ, ਝੂਠ, ਵਿਕਾਰ ਨਹੀਂ, no hatred, envy, jealousy, no anger, no lust, nothing, only one God, ਇੱਕ ਰੱਬ ਹੈ। ਕਥਨਾ ਕਰੜਾ, ਕਹਿਣ ਨਾਲ ਔਖਾ ਆ, ਤੋ ਕਹਿ ਕੇ ਤੇ ਬੜਾ ਔਖਾ ਹੈ, ਕਹਿ ਕੇ ਇੱਥੇ ਨਹੀਂ ਪਹੁੰਚਿਆ ਜਾਣਾ, ਗੱਲਾਂ ਬਾਤਾਂ ਨਾਲ ਨਹੀਂ ਪਹੁੰਚਿਆ ਜਾਣਾ। ਸਤਿਗੁਰੂ ਜੀ ਸੇਜ਼ ਉਹ ਸਟੇਟ ਆਫ ਮਾਈਂਡ ਨੂੰ ਤੁਸੀਂ ਕੰਪਰੀਹੈਂਡ ਨਹੀਂ ਕਰ ਸਕਦੇ ਗੱਲਾਂ ਬਾਤਾਂ ਦੇ ਨਾਲ। This state of oneness, oneness ਹੈ ਜਿੱਥੇ ਇੱਕ ਮਿਕਤਾ ਹੈ ਪਰਮਾਤਮਾ ਦੇ ਨਾਲ, with inner divine is incomprehensible. You can only realize that bliss by reaching there. ਉੱਥੇ ਪਹੁੰਚ ਕੇ ਹੀ ਉਸ ਨੂੰ ਰਿਅਲਾਈਜ਼ ਕੀਤਾ ਜਾ ਸਕਦਾ। ਨਾਨਕ ਗਿਆਂ ਜਾਪੈ ਜਾਏ, ਉੱਥੇ ਗਿਆਂ ਤੇ ਹੀ ਉਸ ਚੀਜ਼ ਦੀ ਸਮਝ ਆਉਂਦੀ ਹੈ। ਅਗਲੀ ਪੰਕਤੀ ਜੋ ਕਿ ਅਖੀਰਲੀ ਪੌੜੀ ਹੈ ਸ੍ਰੀ ਜਪਜੀ ਸਾਹਿਬ ਦੀ, ਆਓ ਉਸ ਨੂੰ ਵੀ ਅਸੀਂ ਵਿਚਾਰ ਕਰ ਲੈਂਦੇ ਹਾਂ। jat pahaaraa dheeraj suneaar। ਇਹ ਵੀ ਕੰਟੀਨਿਊਅਸ ਹੈ ਕਿ ਹੁਣ ਸੱਚਖੰਡ ਜਿਹੜਾ ਹੈ ਉਹਦੇ ਬਾਰੇ ਅਖੀਰਲੀ ਪੌੜੀ, ਅਠੱਤੀਵੀਂ ਪੌੜੀ, ਅਠੱਤੀਵੀਂ ਪੌੜੀ ਜਪਜੀ ਸਾਹਿਬ ਦੀ, Guru Nanak sums up the whole journey of Japji Sahib ਕਿ ਸੱਚਖੰਡ ਪਹੁੰਚਣਾ ਹੈ ਉਹ ਸਟੇਟ ਆਫ ਮਾਈਂਡ ਤੇ ਜਿੱਥੇ ਤੁਸੀਂ ਰੱਬ ਨਾਲ ਇੱਕ ਹੋ ਗਏ, ਜਿੱਥੇ ਕੁਝ ਹੋਰ ਰਿਹਾ ਹੀ ਨਹੀਂ, ਕੋਈ ਨਫ਼ਰਤ, ਕੋਈ ਈਰਖਾ, ਕੋਈ ਵੈਰ ਵਿਰੋਧ, ਕੋਈ ਵਿਕਾਰ ਰਿਹਾ ਹੀ ਨਹੀਂ। ਉਹਨੂੰ ਸਮ ਅਪ ਕਰਦੇ ਨੇ ਫਿਰ ਕਿ ਇੱਥੇ ਪਹੁੰਚਣਾ ਕਿਵੇਂ। ਲਾਸਟ ਪੌੜੀ ਇੱਕ ਸਮਿੰਗ ਅਪ ਹੈ, ਸਮਰੀ ਹੈ। ਤਾਂ ਗੁਰੂ ਜੀ ਅਠੱਤੀਵੀਂ ਪੌੜੀ 'ਚ ਫਰਮਾਨ ਕਰਦੇ ਜਤ ਪਹਾਰਾ। ਤੋਂ ਇੱਥੇ ਇੱਕ ਐਗਜ਼ਾਮਪਲ ਲਿਆ ਹੋਇਆ, ਪਹਾਰਾ ਹੁੰਦੀ ਹੈ ਦੁਕਾਨ, ਸੁਨਿਆਰੇ ਦੀ ਦੁਕਾਨ ਹੈ। ਮੈਂ ਤੁਹਾਨੂੰ ਓਵਰਵਿਊ ਦੇ ਦਿੰਦਾ ਹਾਂ। ਤਾਂ ਸੁਨਿਆਰਾ ਉੱਥੇ ਗੋਲਡ ਸਮਿਥ ਜਿਹੜਾ ਹੁੰਦਾ, ਗੋਲਡ ਤੇ ਕੰਮ ਕਰਨ ਵਾਲਾ ਕੰਮ ਕਰਦਾ ਹੈ। ਤੇ ਗੋਲਡ ਤੇ ਕੰਮ ਕਰਨ ਵਾਲੇ ਨੂੰ ਪਤਾ ਹੈ ਕਿ ਬੜਾ ਹੀ ਪ੍ਰੈਸ਼ੀਅਸ ਮੈਟਲ ਮੇਰੇ ਹੱਥ ਵਿੱਚ ਹੈ, ਬੜਾ ਕੀਮਤੀ ਸਮਾਨ ਹੈ। ਹੌਲੀ ਹੌਲੀ ਸੱਟ ਮਾਰਦਾ, ਉਹਦੇ ਕੋਲ ਹਥੌੜੀ ਹੁੰਦੀ ਹੈ, ਉਹਨੇ ਹੌਲੀ ਹੌਲੀ ਸੱਟ ਮਾਰ ਕੇ ਕੰਮ ਕਰਨਾ ਹੈ। Then ਅੱਗ ਲਾ ਕੇ ਉੱਤੇ ਗਰਮ ਕਰਨਾ ਹੈ, ਮੈਲਟ ਕਰਨਾ ਹੁੰਦਾ ਉਹਨੂੰ, ਕਿੰਨੀ ਅੱਗ ਚਾਹੀਦੀ ਹੈ ਉਹ ਵੀ ਡਿਸਪਲਿਨ 'ਚ ਹੈ, ਉਹਦਾ ਵੀ ਕੰਟਰੋਲ ਹੋਣਾ ਚਾਹੀਦਾ। So it's all that picturization of that shop, ਉਹ ਗੋਲਡਸਮਿਥ ਦੀ ਸ਼ਾਪ ਹੈ, ਉਹਦੀ ਪਿਕਚਰਾਈਜੇਸ਼ਨ ਹੈ।
ਪਰ ਮੈਸੇਜ ਬੜਾ ਕਲੀਅਰ ਕੱਟ ਹੈ ਇਹਦੇ ਵਿੱਚ, ਆਪਾਂ ਸਿਰਫ ਮੈਸੇਜ ਤੇ ਫੋਕਸ ਕਰਨਾ, ਮੈਂ ਸਿਰਫ ਓਵਰਵਿਊ ਦੇ ਰਿਹਾ। ਤਾਂ ਜਿਵੇਂ ਉਹ ਸੁਨਿਆਰਾ ਬੜੇ ਧਿਆਨ ਨਾਲ ਕੰਮ ਕਰਦਾ, ਉਹਨੂੰ ਪਤਾ ਹੈ ਕਿ ਇੱਕ ਵਾਰ ਵੀ ਇਹ ਹੈਮਰ ਗਲਤ ਜਗ੍ਹਾ ਲੱਗ ਗਿਆ, ਇਹਨੇ ਬ੍ਰੇਕ ਹੋ ਜਾਣਾ, ਟੁੱਟ ਜਾਣਾ, ਨੁਕਸਾਨ ਹੋ ਜਾਣਾ। ਜਿਹੜੀ ਅੱਗ ਬਾਲੀ ਹੋਈ ਹੈ ਇਹ ਕਿੰਨੀ ਚਾਹੀਦੀ ਹੈ ਇਹਨੂੰ ਪ੍ਰੋਪਰਲੀ ਮੈਲਟ ਕਰਨ ਲਈ, ਇਹਨੂੰ ਪਿਊਰੀਫਾਈ ਕਰਨ ਲਈ, ਉਹ ਵੀ ਹੈ। ਫਿਰ ਇਹਦੇ ਵਿੱਚ ਇੱਕ ਹੋਰ ਵਰਡ ਆਏਗਾ, ਐਰਨ। ਐਰਨ ਉਹ ਜਗ੍ਹਾ, ਉਹ ਪਲੇਸ ਜਿਹਦੇ ਤੇ ਉਹਨੇ ਸੋਨਾ ਰੱਖਿਆ ਹੈ, ਟੂ ਹਿੱਟ it, ਉਹਨੂੰ ਐਰਨ ਕਿਹਾ। ਹਥਿਆਰ ਹੋ ਗਿਆ ਹਥੌੜਾ, ਹੈਮਰ ਜਿਹਦੇ ਨਾਲ ਉਹ ਕੁੱਟ ਰਿਹਾ। ਤੇ ਇਸ ਤਰ੍ਹਾਂ ਉੱਥੇ ਉਹ ਕੁੱਟ ਕੇ ਗਹਿਣੇ ਵੀ ਬਣਾਉਂਦਾ, ਜਾਂ ਤੁਸੀਂ ਮਿੰਟ ਕਹਿ ਲਓ ਟਕਸਾਲ ਵਿੱਚ ਜਿਵੇਂ ਕੋਇਨਸ ਬਣਦੇ ਆ, ਮਿੰਟ, ਉੱਥੇ ਮਿੰਟਿੰਗ ਹੁੰਦੀ ਹੈ ਗੋਲਡ ਕੋਇਨਸ ਦੀ। ਤਾਂ ਬੜੇ ਧਿਆਨ ਨਾਲ ਕੰਮ ਕੀਤਾ ਜਾਂਦਾ। ਗੁਰੂ ਜੀ ਇੱਥੇ ਉਹੀ ਦੱਸ ਰਹੇ ਨੇ ਕਿ ਇਹ ਜਿਹੜਾ ਸਾਡਾ ਅੰਦਰਲੀ ਧਰਤੀ ਹੈ, ਮੇਰੀ ਕੌਨਸ਼ੀਅਸਨੈਸ ਹੈ, ਇਹਨੂੰ ਤੁਸੀਂ ਉਹ ਪਹਾਰਾ ਸਮਝ ਲਵੋ, ਉਹ ਦੁਕਾਨ ਸਮਝ ਲਵੋ ਕਿ ਜਿੱਦਾਂ ਉੱਥੇ ਉਹ ਕੰਮ ਕਰਦਾ ਬੜੀ ਮਿਹਨਤ ਨਾਲ, ਬੜੇ ਹੀ ਫੋਕਸ ਦੇ ਨਾਲ, ਬੜੇ ਧਿਆਨ ਦੇ ਨਾਲ। ਅਸੀਂ ਆਪਣੀ ਲਾਈਫ ਨੂੰ we are taking it for granted. ਇਹ ਸਭ ਕੁਝ ਹੋ ਹੀ ਜਾਣਾ ਜੀ ਬਸ। ਅਸੀਂ ਸਿਰਫ ਬਾਹਰਲੀ ਚੀਜ਼ਾਂ ਨਾਲ ਬਹੁਤ ਜ਼ਿਆਦਾ ਧਿਆਨ ਵਰਤਦੇ ਹਾਂ। ਪੈਸਾ ਹੈ ਨਾ, ਉਹਨੂੰ ਬੜੇ ਧਿਆਨ ਨਾਲ ਵਰਤਦੇ ਹਾਂ। We invest it wisely, but we are investing this life, this time very badly. ਸਾਨੂੰ ਪਤਾ ਹੀ ਨਹੀਂ ਹੈ। ਟੀਵੀ ਦੇਖਣ ਲੱਗੇ ਤੇ ਪਤਾ ਨਹੀਂ ਲੱਗਾ ਕਿੰਨੇ ਘੰਟੇ ਨਿਕਲ ਗਏ। ਰੀਲਸ ਲੱਗੀਆਂ ਅੱਜ ਕੱਲ੍ਹ ਫੇਸਬੁੱਕ ਦੀਆਂ, ਕੁਝ ਪਤਾ ਨਹੀਂ ਕੀ ਕਰ ਰਹੇ ਹਾਂ। ਕਿਸੇ ਨਾਲ ਬਹਿਸ 'ਚ ਪੈ ਗਏ, ਗੱਲਾਂ 'ਚ ਪੈ ਗਏ। You know, we are wasting our energy and time, taking it for granted. Never comes back. ਆਪਣੀ ਇਨਰ ਇੰਪਰੂਵਮੈਂਟ, ਇਨਰ ਬਿਊਟੀ ਤੇ ਕੰਮ ਕਰਨਾ ਸ਼ੁਰੂ ਕਰੀਏ, ਸ਼ਰਮ ਕਰਕੇ, ਮਿਹਨਤ ਕਰਕੇ ਤਿੱਥੇ ਘਾੜਤ ਘੜੀਏ ਬਹੁਤ ਅਨੂਪ। ਸੱਚਖੰਡ 'ਚ ਪਹੁੰਚਣਾ ਹੈ, ਟੇਕ it seriously. ਤੇ ਜਦੋਂ ਸੀਰੀਅਸਲੀ ਲੈਂਦੇ ਆ ਤੇ ਆਓ ਦੇਖੀਏ japji Sahib ਦੀ ਅਖੀਰਲੀ ਪੌੜੀ, ਬੜੀ ਜ਼ਰੂਰੀ ਹੈ ਸਾਨੂੰ ਇਸ ਨੂੰ ਪੜ੍ਹਨਾ। ਤਾਂ ਜਤ ਹੁੰਦਾ ਸੈਲਫ ਕੰਟਰੋਲ, ਆਪਣੇ ਆਪ ਤੇ ਕੰਟਰੋਲ, ਜਿੱਦਾਂ ਸੁਨਿਆਰੇ ਦਾ ਹੈਗਾ, ਉਹਨੂੰ ਪਤਾ ਮੇਰੇ ਹੱਥ 'ਚ ਹਥੌੜਾ ਆ ਤੇ ਹੱਥ ਵਿੱਚ ਇਹ ਜਿਹੜਾ ਸੋਨਾ, it's very precious. We need to have self control of our own self ਕਿ this body, this life is the most precious thing which I have with me. ਸਭ ਤੋਂ ਜ਼ਿਆਦਾ ਕੀਮਤੀ ਚੀਜ਼ ਹੈ। ਮੇਰਾ ਕੰਟਰੋਲ ਹੈ ਨਾ ਖਾਣ ਤੇ, ਨਾ ਬੋਲਣ ਤੇ, ਨਾ ਪੜ੍ਹਨ ਤੇ, ਨਾ ਸੁਣਨ ਤੇ। ਅਸੀਂ ਸੁਣ ਕੀ ਰਹੇ ਹਾਂ, ਅਸੀਂ ਬੋਲ ਕੀ ਰਹੇ ਹਾਂ? japji Sahib ਤੁਸੀਂ ਸਭ ਕੁਝ ਸੁਣਾਏ ਆ, ਇੱਕ ਇੱਕ ਅੱਖਰ ਜੋ ਤੁਸੀਂ ਬੋਲ ਰਹੇ ਹੋ, ਸੁਣ ਰਹੇ ਹੋ, ਤੁਹਾਡੀ ਕਿਸਮਤ ਬਣਾਉਂਦਾ ਹੈ। ਅੱਖਰਾਂ ਦੇ ਨਾਲ ਸਿਰ ਸੰਜੋਗ ਵਖਾਣ, ਤੁਸੀਂ ਆਪਣੇ ਸੰਜੋਗ ਬਣਾ ਰਹੇ ਹੋ। ਕੀ ਬੋਲ ਰਹੇ ਹੋ, ਕੀ ਸੋਚ ਰਹੇ ਹੋ, ਕੀ ਸੁਣ ਰਹੇ ਹੋ, ਇਹ ਸਭ ਕੁਝ ਸੰਜੋਗ ਬਣਦੇ। That's you are creating your own destiny. ਕਿਹੋ ਜਿਹੀ ਡੈਸਟੀਨੀ ਅਸੀਂ ਕ੍ਰੀਏਟ ਕਰਨਾ ਚਾਹੁੰਦੇ ਹਾਂ? ਜਤ ਸੈਲਫ ਕੰਟਰੋਲ, ਧੀਰਜ, ਪੇਸ਼ੈਂਸ। ਪੇਸ਼ੈਂਸ ਚਾਹੀਦਾ ਆ, ਕਾਹਲੀ ਨਹੀਂ। ਮੈਂ ਇੰਨੇ ਪਾਠ ਕਰ ਲਏ, ਰੱਬਾ ਨਹੀਂ ਹੋਇਆ ਮੇਰੇ ਨਾਲ ਅਜੇ ਤੱਕ। ਕਾਹਲੀ ਨਹੀਂ ਚਾਹੀਦੀ, ਪੇਸ਼ੈਂਸ, ਧੀਰਜ। The path to Sachkhand, see here, ਜਿਹੜਾ ਸੱਚਖੰਡ ਦਾ ਰਾਹ ਹੈ ਨਾ, the realm of truth, purity, ਕਿਵ ਸਚਿਆਰਾ ਹੋਈਐ, ਸਚਿਆਰ ਹੋਣ ਵਾਲਾ, ਸਚਿਆਰਤਾ ਹੀ ਸੱਚਖੰਡ ਹੈ। Within is by working with self control. ਉਸ ਪਾਥ ਤੇ ਤੁਹਾਨੂੰ ਸੈਲਫ ਕੰਟਰੋਲ ਚਾਹੀਦਾ ਹੈ, ਬਹੁਤ ਜ਼ਿਆਦਾ ਡਿਸਪਲਿਨ ਚਾਹੀਦਾ ਹੈ, ਐਂਡ ਪੇਸ਼ੈਂਸ, ਪਰਸੀਵੀਰੈਂਸ।
ਲਗਾਤਾਰ ਕੰਮ ਕਰਨਾ ਪੈਂਦਾ, ਥੱਕਣਾ ਅੱਕਣਾ ਇਸ ਰਾਹ 'ਚ ਨਹੀਂ ਹੁੰਦਾ। ਜਿਹੜਾ ਥੱਕ ਗਿਆ ਉਹ ਰਹਿ ਗਿਆ। ਨਹੀਂ ਜੀ, ਸਾਥੋਂ ਤੇ ਨਹੀਂ ਹੁੰਦਾ, ਅਸੀਂ ਨਹੀਂ ਕਰ ਸਕਦੇ। ਫਿਰ ਅਸੀਂ ਸੌਖੇ ਰਾਹ ਲੱਭ ਲਏ ਕਿ ਠੀਕ ਹੈ, ਮੈਂ ਤਾਂ ਗਾਤਰਾ ਪਾ ਲਿਆ, ਮੈਂ ਕਕਾਰ ਰੱਖ ਲਿਆ, ਮੈਂ ਵੱਡਾ ਸਿੱਖ ਹੋ ਗਿਆ, ਹੁਣ ਮੈਂ ਦੂਜਿਆਂ ਨੂੰ ਨੀਵਾਂ ਦਿਖਾਵਾਂਗਾ। ਇਹ ਸੌਖਾ ਰਾਹ ਹੈ। ਪਹਿਲਾਂ ਵੀ ਲੋਕ ਇਹੀ ਕਰ ਰਹੇ ਸੀ, ਤਿਲਕ ਲਗਾ ਲਿਆ, ਜਨੇਊ ਪਾ ਲਿਆ, ਮੈਂ ਵੱਡਾ ਤੂੰ ਮੂਰਖ ਹੈ, ਮੈਂ ਰੱਬ ਨੂੰ ਮੰਨਦਾ, ਮੈਂ ਇੰਨੇ ਵਜੇ ਉੱਠਦਾ, ਮੈਂ ਚੰਗਾ ਤੂੰ ਮਾੜਾ। These are shortcuts to prove the world. But to improve yourself, you need to take up this hard journey of self-control, discipline and patience. ਇਹ ਪੇਸ਼ੈਂਸ ਨਾਲ ਹੁੰਦਾ। ਅਗਲੀ ਪੰਕਤੀ ਨਾਲ ਬੋਲਿਓ ਜੀ, ਆਰਨ ਮਤ ਵੇਦ ਹਥਿਆਰ। ਤੋ ਆਰਨ ਹੋ ਗਿਆ ਉਹ ਸਰਫੇਸ ਜਿੱਥੇ ਰੱਖ ਕੇ ਸੁਨਿਆਰਾ ਕੰਮ ਕਰਦਾ ਹੈ। ਇਹ ਮੱਤ ਮੇਰੀ ਜਿਹੜੀ ਹੈ ਨਾ, ਇਹ ਉਹ ਸਰਫੇਸ ਜਿੱਥੇ ਕੰਮ ਕਰਨਾ ਹੈ। ਮੈਂ ਕੰਮ ਆਪਣੀ ਮੱਤ ਤੇ ਕਰਨਾ ਹੈ, because ਮੇਰੀ ਮੱਤ ਹੈ ਜਿਹੜੀ ਮੈਨੂੰ ਗਾਈਡ ਕਰਦੀ ਹੈ। ਇਹਨੂੰ ਬਦਲਣਾ, ਇੱਥੇ ਗੁਰਮਤ ਲੈ ਆਉਣੀ, ਇੱਥੇ ਰੱਬ ਦੀ ਮੱਤ ਲੈ ਆਉਣੀ। ਮਨ ਮਤ ਨਹੀਂ, ਮਨ ਵਾਲੀ ਮੱਤ ਨਹੀਂ, ਉਹ ਪੁੱਠੇ ਪਾਸੇ ਲੈ ਕੇ ਜਾਂਦੀ ਸੀ। ਵੇਦ ਹੁੰਦਾ ਵਿਜ਼ਡਮ, ਗਿਆਨ, ਵੇਦ ਇਹ ਹਥਿਆਰ। ਤੋ ਗੁਰੂ ਦੇ ਗਿਆਨ ਨਾਲ, ਰੱਬੀ ਹੁਕਮ ਦੇ ਨਾਲ ਆਪਣੀ ਮੱਤ ਨੂੰ ਹਥੌੜੀ ਮਾਰ ਕੇ ਜਿੱਦਾਂ ਠੀਕ ਕਰਦਾ ਉਹ, ਇਹਨੂੰ ਠੀਕ ਕਰਨਾ ਹੈ, ਇਹਨੂੰ ਘੜਨਾ ਹੈ। See here, on our intellect, consciousness, with the help of divine wisdom, we have to continuously work with patience and discipline ਆਪਣੀ ਮੱਤ ਤੇ। ਇਹ ਮੱਤ ਹੀ ਪਵਾੜੇ ਪਾ ਰਹੀ ਹੈ। ਮੇਰੀ ਮੱਤ ਹੈ ਕਿ ਇਦਾਂ ਕਰਾ, ਇਦਾਂ ਕਰ, ਇਦਾਂ ਕਰ। ਪਰਿਵਾਰਾਂ ਦੇ ਵਿੱਚ ਲੜਾਈਆਂ ਵੀ ਇਸੇ ਕਰਕੇ ਹੋ ਰਹੀਆਂ ਕਿ ਮੇਰੀ ਮੱਤ ਵੱਖਰੀ, ਮੇਰੇ ਭਰਾ ਦੀ ਵੱਖਰੀ। And the tragedy is I cannot sit with my brother on the dining table, ਕਿਉਂਕਿ ਮੱਤ ਹੈ ਨਾ, ਇਹ ਮਤਭੇਦ ਹੋ ਗਿਆ ਜੀ ਸਾਡਾ। ਤਾਂ ਮੇਰੀ ਮੱਤ ਵਿੱਚ ਇਹ ਵੀ ਤੇ ਆਵੇ ਨਾ ਕਿ where there is a difference in opinion, how to live together, ਉੱਥੇ ਕਿਵੇਂ ਇਕੱਠੇ ਰਹਿਣਾ, ਇਹ ਵੀ ਤੇ ਮੱਤ ਵਿੱਚ ਆਉਣਾ ਚਾਹੀਦਾ। ਉਹਦੇ ਲਈ ਪੇਸ਼ੈਂਸ ਚਾਹੀਦੀ ਹੈ, ਉਹਦੇ ਲਈ ਡਿਸਪਲਿਨ ਚਾਹੀਦਾ, ਸੈਲਫ ਕੰਟਰੋਲ ਚਾਹੀਦਾ। ਸੀ ਹੇਅਰ, ਨੈਕਸਟ ਜਿਹੜੀ ਪੰਕਤੀ ਹੈ, ਮੇਰੇ ਨਾਲ ਬੋਲੋ ਜੀ, ਭਉ ਖੱਲਾਂ ਅਗਨ ਤਪਤਾ। ਭਉ ਹੋ ਗਿਆ ਡਿਸਪਲਿਨ, ਡਰ, ਡਿਸਪਲਿਨ। ਖੱਲਾਂ, ਉਹ ਉਹਦੀ ਦੁਕਾਨ ਤੇ ਮਸ਼ੀਨ ਲੱਗੀ ਹੋਈ ਹੈ, ਏਦਾਂ ਏਦਾਂ ਕਰਕੇ ਹਿਲਾਉਂਦੇ ਆ ਉਹਨੂੰ, ਪੱਖਾ ਹੁੰਦਾ ਆ, ਜਿੱਦਾਂ ਇਹਦਾ ਵੀ ਪੱਖਾ ਹਾਰਮੋਨੀਅਮ ਦਾ, ਉਹਨੂੰ ਖੱਲਾਂ ਕਹਿੰਦੇ ਨੇ। ਉਹ ਖੱਲਾਂ ਜਿਹੜੀਆਂ ਹਿਲਾਉਂਦੇ ਆ, it you know feeds air to that fire ਜਿਹਦੇ ਉੱਤੇ ਉਹਨੇ ਉਹਨੂੰ ਮੈਲਟ ਕਰਨਾ ਹੈ ਗੋਲਡ ਨੂੰ, ਸੁਨਿਆਰੇ ਨੂੰ। ਤੋ ਭਉ, ਰੱਬੀ ਜਿਹੜਾ ਭਉ ਹੈ, ਡਿਸਪਲਿਨ, ਜਿਹੜਾ ਹੁਕਮ ਹੈ ਪ੍ਰਮਾਤਮਾ ਦਾ, ਉਹਦੇ ਵਿੱਚ ਤਪ ਤਾਉਣਾ ਹੈ। ਉਹਦੇ ਵਿੱਚ we have to continuously ਸ਼ਰਮ ਖੰਡ ਕਿ ਬਾਣੀ ਰੂਪ, ਆਪਣਾ ਰੂਪ ਬਦਲਣਾ ਹੈ, ਘੜਨਾ ਹੈ ਖੁਦ ਨੂੰ। See here, keeping self in the divine ਹੁਕਮ, ਉਸ ਡਿਵਾਈਨ ਹੁਕਮ ਦੇ ਵਿੱਚ ਆਪਣੇ ਆਪ ਨੂੰ ਰੱਖ ਕੇ work diligently to internalize, implement the wisdom of the inner divine. ਜਿਹੜਾ ਪ੍ਰਮਾਤਮਾ ਤੁਹਾਡੇ ਅੰਦਰ ਤੁਹਾਨੂੰ ਰਾਹ ਦੱਸ ਰਿਹਾ ਹੈ ਸਦਾ ਤੋਂ, ਹਮੇਸ਼ਾ ਤੋਂ, ਉਹਦੇ ਹੁਕਮ ਵਿੱਚ ਆਪਣੇ ਆਪ ਨੂੰ ਰੱਖਣ ਲਈ ਲਗਾਤਾਰ ਮਿਹਨਤ ਕਰਨੀ ਹੈ, ਲਗਾਤਾਰ ਉਸ ਭਾਉ ਡਿਸਪਲਿਨ ਦੇ ਵਿੱਚ ਰਹਿ ਕੇ। ਅਗਲੀ ਪੰਕਤੀ ਨਾਲ ਬੋਲਿਓ ਜੀ, ਭਾਂਡਾ ਭਉ ਅੰਮ੍ਰਿਤ ਤਿਤ ਢਾਲ।
ਤੋ ਜਿਵੇਂ ਉਹ ਫਿਰ ਉਸ ਗੋਲਡ ਨੂੰ ਰੱਖ ਕੇ ਉੱਥੇ ਹਵਾ ਦਿੰਦਾ ਹੈ ਤੇ ਅੱਗ ਬਲਦੀ ਹੈ, and with that fire it gets molten. ਉਹ ਮੋਲਟਨ ਹੋ ਕੇ, ਮੈਲਟ ਹੋ ਕੇ ਇੱਕ ਭਾਂਡੇ 'ਚ ਆ ਜਾਂਦਾ ਹੈ, ਜਿਹਨੂੰ ਅਸੀਂ ਕਹਿ ਦਿੰਦੇ ਹਾਂ ਕਿ ਇਹ ਖਾਂਚਾ, ਇਹਦੇ ਵਿੱਚ ਕੋਇਨਸ ਬਣਨਗੇ। If you are like creating gold coins, ਤਾਂ ਗੋਲਡ ਲਿਆ ਕੇ ਉਹਨੂੰ ਮੈਲਟ ਕੀਤਾ ਜਾਂਦਾ ਹੈ, ਫਿਰ ਅਸੀਂ ਉਸ ਨੂੰ ਮੈਲਟ ਕਰਕੇ ਉਹਦੇ ਵਿੱਚ ਲਿਆ ਕੇ ਅਲੱਗ-ਅਲੱਗ ਫਾਰਮੈਟ ਬਣਾਤੇ ਜਾਂਦੇ। ਤਾਂ ਗੁਰੂ ਜੀ ਕਹਿੰਦੇ ਉਸੇ ਤਰ੍ਹਾਂ ਹੀ ਇਸ ਮੱਤ ਤੇ ਕੰਮ ਕਰਨਾ ਹੈ ਵਿਦ the discipline, ਉਸ ਡਿਸਪਲਿਨ ਦੇ ਨਾਲ, ਡੈਡੀਕੇਸ਼ਨ ਦੇ ਨਾਲ। ਫਿਰ ਜਿਹੜਾ ਇਹ ਸੁਰਤ ਦਾ ਭਾਂਡਾ, ਮਨ ਦਾ ਭਾਂਡਾ ਹੈ ਨਾ, ਇਹਦੇ ਵਿੱਚ ਭਾਉ ਪਿਆਰ, ਉਸ ਰੱਬੀ ਪ੍ਰਮਾਤਮਾ ਵਾਸਤੇ ਜਿਹੜਾ ਪਿਆਰ ਹੈ, ਉਹ ਇਹਦੇ ਵਿੱਚ ਆ ਕੇ ਅੰਮ੍ਰਿਤ ਬਣ ਕੇ ਢਲ ਜਾਏਗਾ। ਤੁਸੀਂ ਮਰੋਗੇ ਨਹੀਂ, ਨਾ ਉਹ ਮਰੇ ਨਾ ਠਾਗੇ ਨਾ, ਨਹੀਂ ਤੇ ਵਿਕਾਰਾਂ 'ਚ ਮਰੀ ਜਾਂਦੇ ਸੀ। ਉਹ ਅੰਮ੍ਰਿਤ ਇਹਦੇ ਵਿੱਚ ਆ ਕੇ ਢਲ ਜਾਂਦਾ ਹੈ, ਐਬਜ਼ੌਰਬ ਹੋ ਜਾਂਦਾ, ਸੀਪ ਜਿੱਦਾਂ ਗਿਰਦਾ ਹੈ ਆ ਕੇ। Only then the nectar of divine love, ਭਾਉ ਜਿਹੜਾ ਰੱਬੀ ਪਿਆਰ ਹੈ, seeps into the bowl of our consciousness. ਸਾਡੇ ਬਾਉਲ ਦੇ ਵਿੱਚ ਉਹ ਆ ਕੇ, ਸਾਡੇ ਕੌਨਸ਼ੀਅਸਨੈਸ ਵਿੱਚ ਆ ਕੇ ਉਹ ਰੱਬੀ ਪਿਆਰ ਆਉਂਦਾ ਹੈ। ਨਹੀਂ ਤੇ ਸਿਰਫ ਗੱਲਾਂ ਕਹਿਣ ਦੀਆਂ ਨੇ ਕਿ ਮੈਂ ਰੱਬ ਨੂੰ ਮੰਨਦਾ, ਮੈਂ ਰੱਬ ਨੂੰ ਬੜਾ ਪਿਆਰ ਕਰਦਾ, ਪਰ ਮੈਂ ਸਾਰੇ ਲੋਕਾਂ ਨਾਲ ਦੁਸ਼ਮਣੀ ਪਾਲੀ ਹੋਈ ਹੈ, ਮੈਂ ਉਹਨੂੰ ਵੀ ਮਾਰ ਦੇਵਾਂ, ਉਹਨੂੰ ਵੀ ਮਾਰ ਦੇਵਾਂ, ਬਾਕੀ ਸਾਰੇ ਦੁਸ਼ਮਣ ਹੈ, ਰੱਬ ਮੇਰਾ ਆਪਣਾ ਹੈ। ਤੇ ਜੇ ਰੱਬ ਤੇਰਾ ਆਪਣਾ, ਬਾਕੀ ਸਾਰੇ ਦੁਸ਼ਮਣ ਹੈ, ਫਿਰ ਤੂੰ ਰੱਬ ਨੂੰ ਜਾਣਦਾ ਹੀ ਨਹੀਂ। If you can't see God in all, you can't see God at all. Japji Sahib ਸ਼ੁਰੂ ਹੀ ਇੱਥੋਂ ਹੁੰਦਾ, ਇੱਕ ਓੰਕਾਰ, ਇੱਕ ਹੈ, ਹੋਰ ਹੈ ਹੀ ਕੋਈ ਨਹੀਂ। ਅਸੀਂ ਪਿੱਛੇ ਦੇਖ ਆਏ, ਤਿੱਥੈ ਹੋਰ ਨਾ ਕੋਈ ਹੋਰ, ਤਿੱਥੈ ਲੋ ਲੋ ਆਕਾਰ, ਉੱਥੇ ਕੁਝ ਹੋਰ ਰਿਹਾ ਹੀ ਨਹੀਂ, ਕੋਈ ਦੂਜਾ ਤੀਜਾ ਰਿਹਾ ਹੀ ਨਹੀਂ। ਤੋ ਸਤਿਗੁਰੂ ਗੁਰੂ ਨਾਨਕ ਪਾਤਸ਼ਾਹ ਦਾ ਨਾ ਇੱਕ ਬੜਾ ਸੋਹਣਾ ਸ਼ਬਦ ਹੈ, ਅੰਮ੍ਰਿਤ ਪੀਆ ਸਤਿਗੁਰ ਦੀਆ, ਅਵਰ ਨ ਜਾਣਾ ਦੂਆ ਤੀਆ। ਕੋਈ ਦੂਜਾ ਤੀਜਾ ਚੌਥਾ ਨਹੀਂ ਰਿਹਾ। ਜਦੋਂ ਮੈਂ ਅੰਮ੍ਰਿਤ ਪੀ ਲਿਆ, ਉਹ ਅੰਮ੍ਰਿਤ ਇੱਥੇ ਆ ਰਿਹਾ। ਭਾਂਡਾ ਪਾਓ ਅੰਮ੍ਰਿਤ ਤਿਤ ਢਾਲ। ਆਪਣੇ ਇਸ ਮੱਤ ਦੇ ਭਾਂਡੇ ਦੇ ਵਿੱਚ ਅੰਮ੍ਰਿਤ ਆ ਕੇ ਉਤਰ ਜਾਏ, ਗਿਆਨ ਦਾ, ਪਰਮਾਤਮਾ ਦੇ ਪਿਆਰ ਦਾ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਘੜੀਐ ਸ਼ਬਦ ਸੱਚੀ ਟਕਸਾਲ। ਤੋ ਖੁਦ ਨੂੰ ਘੜੀਏ, ਅਸੀਂ ਆਪਣੇ ਆਪ ਨੂੰ ਘੜਨਾ ਸ਼ੁਰੂ ਕਰੀਏ। Carve out the beautiful self, ਅੰਦਰੋਂ ਆਪਣੇ ਆਪ ਨੂੰ ਸੋਹਣਾ ਬਣਾਓ। ਤਿੱਥੇ ਘੜੀਐ ਸੁਰਤ ਮਤ ਮਨ ਬੁੱਧ, ਆਪਣੀ ਕੌਨਸ਼ੀਅਸਨੈਸ, ਇੰਟੈਲੈਕਟ, ਆਪਣੇ ਮਾਈਂਡ ਨੂੰ ਘੜਨਾ ਸ਼ੁਰੂ ਕਰੀਏ। It takes you know patience. ਇਹਦੇ ਲਈ ਪੇਸ਼ੈਂਸ ਚਾਹੀਦੀ ਹੈ, ਇਹਦੇ ਲਈ ਹਾਰਡ ਵਰਕ ਚਾਹੀਦਾ। ਆਦਤਾਂ ਨਹੀਂ ਜਾਂਦੀਆਂ, ਬੜਾ ਮੁਸ਼ਕਲ ਹੁੰਦਾ ਇਹਨਾਂ ਨੂੰ ਬਦਲਣਾ, ਪਰ ਬਦਲਿਆ ਜਾਂਦਾ ਹੈ ਜਦੋਂ ਬਦਲਣਾ ਹੋਵੇ ਤੇ। ਕੋਈ ਮਿਹਨਤ ਕਰ ਸਕਦਾ, ਸਭ ਕੁਝ ਕੀਤਾ ਜਾ ਸਕਦਾ। ਅਸੀਂ ਐਡੇ ਵੱਡੇ ਵੱਡੇ ਡੈਮ ਬਣਾ ਲਏ to stop that flow of water of those rivers and to generate electricity from it. ਜੇ ਅਸੀਂ ਫਿਜ਼ੀਕਲੀ ਇੰਨਾ ਕੁਝ ਕਰ ਸਕਦੇ ਹਾਂ ਤੇ ਅੰਦਰਲੀ ਇਸ ਵਿਚਾਰ ਦੇ ਪ੍ਰਵਾਹ ਨੂੰ ਵੀ ਰੋਕ ਕੇ ਬੜਾ ਕੁਝ ਕੀਤਾ ਜਾ ਸਕਦਾ ਹੈ। ਤੋ ਇੱਥੇ ਘੜੀਐ, ਕਾਰਵ ਆਊਟ, ਉਸ ਰੱਬੀ ਹੁਕਮ ਜਿਹੜਾ ਅੰਦਰਲਾ ਸ਼ਬਦ ਹੈ, ਉਸ ਨੂੰ ਸੁਣ ਕੇ ਉਹਦੇ ਅਨੁਸਾਰ ਅੰਦਰਲੀ ਟਕਸਾਲ ਦੇ ਵਿੱਚ ਮਿੰਟ ਕਰੋ ਖੁਦ ਨੂੰ, ਆਪਣੇ ਆਪ ਨੂੰ ਸੋਨੇ ਵਰਗਾ ਪਿਓਰ ਬਣਾ ਲਓ। In the word, the wisdom of the Guru, keep on shaping, creating a new reformed self within. ਇਹ ਜਪਜੀ ਸਾਹਿਬ ਦਾ ਅਖੀਰਲੀ ਪੌੜੀ ਹੈ ਜਿਹਦੇ ਵਿੱਚ ਸਮ ਅਪ ਕਰਦੇ ਨੇ ਗੁਰੂ ਗੁਰੂ ਨਾਨਕ ਪਾਤਸ਼ਾਹ। ਅਗਲੀ ਪੰਕਤੀ ਮੇਰੇ ਨਾਲ ਬੋਲਿਓ ਜੀ, ਜਿਨ ਕੋ ਨਦਰ ਕਰਮ ਤਿਨ ਕਾਰ। ਹਰ ਕੋਈ ਇਹ ਨਹੀਂ ਕਰਦਾ, ਹਰ ਕੋਈ ਇਹ ਕਰ ਹੀ ਨਹੀਂ ਪਾਉਂਦਾ, ਕਿਉਂਕਿ ਇਸ ਪਾਸੇ ਨਜ਼ਰ ਹੀ ਨਹੀਂ ਕਰਦਾ। ਨਜ਼ਰ ਹੁੰਦਾ ਨਜ਼ਰ ਕਰਨਾ, ਟੂ ਆਬਜ਼ਰਵ। ਜਦੋਂ ਮੈਂ ਆਪਣੇ ਆਪ ਨੂੰ ਆਬਜ਼ਰਵ ਕਰਾਂਗਾ, ਐਨਾਲਾਈਜ਼ ਕਰਾਂਗਾ, ਇਸ ਪਾਸੇ ਦੇਖਾਂਗਾ ਕਿ I need to work upon myself, ਅਜੇ ਤਾਂ ਮੈਂ ਸੋਚਿਆ ਮੈਂ ਹੈ ਹੀ ਸਭ ਕੁਝ ਹੈ ਜੀ, ਤਾਂ ਫਿਰ ਮੈਂ ਵਰਕ ਨਹੀਂ ਕਰਾਂਗਾ। ਜੇ ਮੈਨੂੰ ਲੱਗੇਗਾ ਕਿ ਮੇਰਾ ਕਮਰਾ ਹੈ ਹੀ ਬੜਾ ਸੋਹਣਾ, I'm not going to renovate it, I'm not going to change it. ਤਾਂ ਮੈਨੂੰ ਪਤਾ ਹੈ ਉਸੇ ਉਹੀ ਤੇ ਸੀ ਨਾ ਪਿੱਛੇ ਗਿਆਨ ਖੰਡ, ਕਿ ਸਮਝ ਲੈਣਾ ਕਿ ਅੰਦਰ ਹੈ ਕੀ ਕੁਛ ਹੈ। ਪਿੱਛੇ ਜਪਜੀ ਸਾਹਿਬ ਚ ਆ ਗਿਆ ਅਸੰਖ ਮੂਰਖ ਅੰਧ ਘੋਰ ਅਸੰਖ ਚੋਰ ਹਰਾਮ ਖੋਰ, ਇੰਨਾ ਕੁਝ ਅੰਦਰ ਹੈਗਾ ਆ। I need to work upon it, ਮੈਂ ਇਹਦੇ ਤੇ ਵਰਕ ਕਰਨਾ ਹੈ। ਤਾਂ ਜਿਹੜੇ ਇਸ ਪਾਸੇ ਨਜ਼ਰ ਕਰਦੇ ਨੇ, ਜਿਨ ਕੋ ਨਦਰ, ਜਿਨ੍ਹਾਂ ਨੂੰ ਇਹ ਨਜ਼ਰ ਆ ਗਿਆ, ਨਜ਼ਰ ਆ ਗਿਆ ਕਿ ਮੇਰੇ ਅੰਦਰ ਹੋਣ ਵਾਲਾ ਕੁਛ, ਕਰਮ ਤਿਨ ਕਾਰ, ਉਹਨਾਂ ਦੇ ਕਾਰ ਵਿਹਾਰ 'ਚ ਕਰਮ ਹੋਣ ਲੱਗ ਜਾਂਦੇ। They act upon it. Those who are observant to this path of inner growth absorb in the word of the inner divine into their actions. ਉਹੀ ਇਹਨੂੰ ਐਕਸ਼ਨ ਵਿੱਚ ਲੈ ਕੇ ਆਉਂਦੇ ਨੇ। ਨਹੀਂ ਤੇ ਬੰਦਾ ਬੈਠਾ ਹੀ ਰਹਿ ਜਾਂਦਾ ਹੈ ਕਿ ਮੈਂ ਪਾਠ ਕਰ ਲਏ, ਮੈਂ ਪੂਜਾ ਕਰ ਲਈ, ਹੁਣ ਮੈਨੂੰ ਸਭ ਕੁਝ ਮਿਲ ਜਾਣਾ। ਅਖੀਰਲੀ ਪੰਕਤੀ ਜਪਜੀ ਸਾਹਿਬ ਦੀ ਅਖੀਰਲੀ ਪੌੜੀ ਦੀ ਮੇਰੇ ਨਾਲ ਬੋਲਿਓ ਜੀ, ਨਾਨਕ ਨਦਰੀ ਨਦਰ ਨਿਹਾਲ। ਤੋ ਜਦੋਂ ਅਸੀਂ ਉਸ ਨੂੰ ਸੁਣਨ ਲੱਗ ਗਏ, ਜਿਵ ਜਿਵ ਹੁਕਮ ਤਿਵੈ ਤਿਵ ਕਾਰ, ਜੋ ਕਰਨ ਲੱਗ ਗਏ, ਫਿਰ ਨਾਨਕ ਨਦਰੀ ਨਦਰ ਨਿਹਾਲ, ਉਸ ਰੱਬੀ ਹੁਕਮ ਦੀ ਨਦਰ, ਉਹਦੀ ਗ੍ਰੇਸ ਦੇ ਨਾਲ ਅੰਦਰ ਬਲੋਸਮਿੰਗ ਹੁੰਦੀ, ਅੰਦਰ ਖਿੜਾਓ, ਅੰਦਰ ਆਨੰਦ ਬਣ ਜਾਂਦਾ। And with this divine blessing of transformation they become the image of the inner divine. ਅਸੀਂ ਰੱਬ ਦਾ ਰੂਪ ਬਣਦੇ ਜਾਂਦੇ ਹਾਂ। Receive the eternal bliss, ਅੰਦਰੋਂ ਨਿਹਾਲ, ਅੰਦਰ ਖੁਸ਼ੀਆਂ ਸਾਨੂੰ ਮਿਲਦੀਆਂ। ਔਰ ਇਸੇ ਨਿਹਾਲਤਾ ਵਾਸਤੇ ਤੇ ਸਾਰੇ ਕੰਮ ਹੋ ਰਹੇ। ਸਾਰਾ ਪੂਜਾ ਪਾਠ, ਸਾਰਾ ਜੋ ਵੀ ਅਸੀਂ ਕਰ ਰਹੇ ਹਾਂ ਧਰਮ ਦੇ ਨਾਂ ਤੇ, ਉਹ ਕਰਦੇ ਤੇ ਇਸੇ ਕਰਕੇ ਕਿ ਸਾਨੂੰ ਖੁਸ਼ੀਆਂ ਮਿਲਣ। ਤੇ ਗੁਰੂ ਨਾਨਕ ਸਾਹਿਬ ਕਹਿੰਦੇ ਉਹ ਨਿਹਾਲ ਜਿਹੜਾ ਹੈ ਉਹ ਅਸੀਂ ਉਦੋਂ ਹੁੰਨੇ ਆ ਜਦੋਂ ਅਸੀਂ ਉਸ ਰੱਬੀ ਹੁਕਮ ਨੂੰ ਸਮਰਪਿਤ ਕਰ ਦਿੰਨੇ ਆ, ਜਦੋਂ ਉਸ ਪਾਸੇ ਨਜ਼ਰ ਕਰਦੇ ਆ। ਗੁਰੂ ਕਿਰਪਾ ਕਰੇ। ਜਪਜੀ ਸਾਹਿਬ ਦੀਆਂ ਅਠੱਤੀ ਪੌੜੀਆਂ ਦੀ ਵਿਚਾਰ ਆਪਾਂ ਕਰ ਚੁੱਕੇ ਹਾਂ। ਅਖੀਰਲਾ ਸ਼ਲੋਕ ਜਿਹੜਾ ਜਪਜੀ ਸਾਹਿਬ ਦਾ ਹੈ, ਉਸ ਦੀ ਵਿਚਾਰ ਅਸੀਂ ਅਗਲੇ ਐਤਵਾਰ ਕਰਾਂਗੇ। ਆਪ ਸਾਰਿਆਂ ਨੇ ਜ਼ਰੂਰ ਆਉਣਾ।